ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਕੂਰ ਪਿੰਡ ਦੇ ਵਿੱਚ। ਸ਼ਕੂਰ ਪਿੰਡ ਦੇ ਵਿੱਚ ਆ ਜਿਹੜਾ ਸ਼ਕੂਰ ਤੋਂ ਸਜਾਦੀ ਨੂੰ ਮੋੜ ਮੁੜਦਾ ਵਾ, ਟਾਵਰ ਤੋਂ ਬਿਲਕੁਲ ਕੋਲੇ ਕਰਕੇ ਬਾਈਆਂ ਦਾ ਘਰ ਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਆ। ਮੱਝ ਵਿਖਾਉਣੀ ਆ ਤੁਹਾਨੂੰ ਮਿੱਤਰੋ, ਇੱਕ ਸੂਣ ਵਾਲੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਮੁੱਲ ਕਰਦੇ ਆ, ਸਾਰੀ ਜਾਣਕਾਰੀ ਆਪਾਂ ਬਾਈਆਂ ਤੋਂ ਲੈਨੇ ਆ। ਆਓ ਪਹਿਲਾਂ ਮਿਲਦੇ ਆ ਬਾਈ ਨੂੰ, ਇਹਦੇ ਬਾਰੇ ਜਾਣਕਾਰੀ ਲੈਨੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਬਾਈ, ਵਧੀਆ।
ਸਿਹਤਾਂ ਘਰ ਪਰਿਵਾਰ ਦੀ ਠੀਕ ਆ।
ਹਾਂ ਵਧੀਆ ਬਾਈ।
ਤੇ ਇੱਕ ਵਾਰੀ ਨਾਮ ਦੱਸ ਦਈਏ ਵੀਰੇ।
ਮੇਰਾ ਨਾਮ ਚਮਕੌਰ ਸਿੰਘ,
ਠੀਕ ਹੈ ਵੀਰੇ, ਸਨ ਆਫ
ਬਾਜ ਸਿੰਘ।
ਬਾਦ ਸਿੰਘ, ਠੀਕ ਆ।
ਹਾਂ,
ਚਮਕੌਰ ਵੀਰੇ, ਜਿਹੜੀ ਮੈਂਹ ਆਪਣੀ ਹਨਾ, ਇਹ ਕਿੰਨਵਾਂ ਸੂਆ ਸੂੰਦੀ ਆ ਵੱਡੇ ਬਾਈ?
ਇਹ ਬਈ ਤੀਜਾ ਸੂਆ ਸੂਣੀ ਆ।
ਤੀਜਾ ਸੂਆ।
ਹਾਂਜੀ, ਹਜੇ ਵਿੱਚ 5 ਦਿਨ ਪਏ, 5-6 ਦਿਨ।
ਕਿੰਨੇ ਦਿਨ ਪਏ ਆ ਇਹਦੇ ਵੀਰੇ ਦਿਨ ਪੂਰੇ ਹੋਣ 'ਚ?
ਹਾਂਜੀ, ਦੁੱਧ ਵੀਰੇ ਦੂਜੇ ਸੂਏ ਦਾ ਹੈਗਾ ਸੀ ਨਾ 14 ਪਲੱਸ।
ਦੁੱਧ ਕੀ ਦੇ ਦਿੰਦੀ ਆ ਬਾਈ? 13-14 ਕਿਲੋ।
ਹਾਂਜੀ, ਹਾਂ
ਠੀਕ ਆ ਬਾਈ। ਤੇ ਵੱਡੇ ਬਾਈ ਫਿਰ ਲੇਵਾ ਲੂਵਾ ਤਾਂ ਮੰਨ ਲਾ ਪੂਰਾ ਜ਼ਬਰਦਸਤ ਤਿਆਰ ਕਰ ਲੈਂਦੀ ਹੋਣੀ।
ਪੂਰਾ ਬਾਈ, ਪੂਰਾ ਐਂ ਪਿੱਛੇ ਨੂੰ ਆਊ ਲੇਵਾ ਇਹਦਾ ਪੂਰਾ ਸੋਹਣਾ ਗਾਵਾਂ।
ਤੇ ਕੀ ਰੇਟ ਰਹੂਗਾ ਬਾਈ ਇਹਦਾ?
ਵੀਰੇ ਲੈ 1.35।
1,35,000 ਰੁਪਿਆ ਰੇਟ ਆ।
ਹਾਂ ਹਾਂ ਵੀਰੇ,
ਮਾਣ ਤਾਣ ਇਹਦਾ ਹੋ ਜਾਊਗਾ ਵੀਰੇ? ਠੀਕ ਆ ਬਾਈ, ਕੱਢੀ ਬਾਹਰ ਨੂੰ ਬਾਈ। ਲੈ ਵੀ ਮਿੱਤਰੋ, ਸੂਣ ਵਾਲੀ ਆ, 5 ਦਿਨ ਗਿਣਤੀ ਮੁਤਾਬਕ ਜਿਹੜੇ ਕਾਗਜ਼ੀ ਦਿਨ ਹੁੰਦੇ ਆ ਉਹ ਪੂਰੇ ਹੋਣ ਦੇ ਵਿੱਚ ਪਏ ਆ, ਤੇ ਜੇ 2 ਦਿਨ ਉੱਤੇ ਲੈ ਗਈ ਤਾਂ 7-8 ਦਿਨ ਦੀ ਅਜੇ ਮੈਂਹ ਕੱਚੀ ਆ। ਢਾਂਚਾ ਚੰਗਾ ਵਾ, ਵਜੂਦ ਚੰਗਾ ਵਾ। 1,35,000 ਰੁਪਈਆ ਵਾ ਮਾਲਕਾਂ ਨੇ ਰੇਟ ਤੈਅ ਕੀਤਾ ਵਾ। ਹਜੇ ਮੈਂਹ ਨੇ ਤਿਆਰੀ ਕਰਨੀ ਆ। ਕਿਉਂ ਕਰਨੀ ਆ? ਕਿਉਂਕਿ ਹਜੇ ਮੈਂਹ ਦੇ 5 ਦਿਨ ਪਏ ਦਿਨ ਪੂਰੇ ਹੋਣਗੇ, ਕਿਉਂਕਿ ਮੈਂਹ ਹਮੇਸ਼ਾ ਜਦੋਂ ਘੰਟੇ ਕੁ ਰਹਿ ਜਾਂਦੇ ਆ ਨਾ ਸੂਣ ਦੇ ਵਿੱਚ, ਉਦੋਂ ਜਿਹੜੀ ਤਿਆਰੀ ਜ਼ਬਰਦਸਤ ਕਰਦੀ ਹੁੰਦੀ ਆ।
ਮੌਕੇ ਤੇ ਦੋਵਾਂ ਕੁ ਦਿਨਾਂ ਪਹਿਲਾਂ।
ਇਹ ਗੱਲ ਹੁੰਦੀ ਆ, ਕਿਉਂਕਿ ਮੈਂਹ ਦਿਨਾਂ ਤੇ ਨਹੀਂ ਉਨੀ ਤਿਆਰ ਹੁੰਦੀ ਉਹਦੀ ਜਿੰਨੀ ਇਹ ਆਪਦੇ ਘੰਟਿਆਂ 'ਚ ਤਿਆਰ ਹੁੰਦੀ ਹੁੰਦੀ। ਢਾਂਚਾ ਚੰਗਾ ਵਾ, ਥਣ ਚੰਗਾ ਵਾ, 13-14 ਕਿਲੋ ਮਾਲਕਾਂ ਨੇ ਦੁੱਧ ਚੋਇਆ ਹੋਇਆ ਵਾ। 1,35,000 ਰੁਪਈਆ ਰੇਟ ਰੱਖਿਆ ਹੋਇਆ ਵਾ। ਗੱਲਬਾਤ ਲਈ ਨੰਬਰ ਲੈ ਲੈਂਦੇ ਆਪਾਂ, ਜਿਹੜੇ ਨੰਬਰ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਨੀ। ਨੰਬਰ ਦੱਸਿਓ ਵੀਰੇ।
87258 22455।
87258 22455, 87258 22455।
55।
ਇੱਕ ਵਾਰੀ ਹੋਰ ਬੋਲ ਦਿਓ ਜੀ।
87258 22455।
ਠੀਕ ਆ, ਇਸ ਨੰਬਰ ਤੇ ਗੱਲਬਾਤ ਕਰਨੀ ਆ ਮਿੱਤਰੋ। ਘਰੇਲੂ ਪਰਿਵਾਰ ਕੋਲੇ ਮੱਝ ਦਿਖਾਤੀ ਆ, ਹੋਰ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ।